ਉੱਥੇ ਜੋ ਚੋਰੀ ਕੀਤੀ ਹੈ, ਉੱਥੇ ਬੇਅਦਬੀ ਕੀਤੀ ਹੈ ਭਗਵਾਨ ਸ਼ਿਵ ਦੇ ਸ਼ਿਵਲਿੰਗ ਦੇ ਨਾਲ, ਜੋ ਉਹਨਾਂ ਨੇ ਮਤਲਬ ਕਿ ਬੇਅਦਬੀ ਕਰਕੇ ਜੋ ਚਾਂਦੀ ਦਾ ਵਰਕ ਉਤਾਰਿਆ, ਉੱਥੋਂ ਮੂਰਤੀਆਂ ਤੋਂ ਉਹਨਾਂ ਨੇ ਮੁਕਟ ਦੀ ਚੋਰੀ ਕੀਤੀ ਹੈ, ਸੋਨੇ ਦੀ ਚੋਰੀ ਕੀਤੀ ਹੈ। ਇਹ ਨਹਾਇਤ ਹੀ ਨਿੰਦਣਯੋਗ ਘਟਨਾ।
ਉਹ ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ 4-5 ਘੰਟੇ ਹੋ ਗਏ। ਨਾ ਪ੍ਰਸ਼ਾਸਨ ਤਰਫੋਂ ਕੋਈ, ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, DIG level ਦੇ ਆਫੀਸਰ ਹੋਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇ ਕੇ। ਤੇ ਕਹਿੰਦੇ SHO ਜਿਹੜਾ ਇੱਥੋਂ ਦਾ ਹੈ, ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਹੈ। ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ।
ਇਹਨੂੰ ਸਟੇਟ ਚਲਾਉਣੀ ਨਹੀਂ ਆਂਦੀ। ਅੱਜ ਇਹਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਜਿਸ ਇਲਾਕੇ ਦੇ ਵਿੱਚ ਆ ਰਿਹਾ ਹੈ, ਜਿਸ ਹਲਕੇ ਦੇ ਵਿੱਚ ਆ ਰਿਹਾ ਹੈ, ਉਸ ਹਲਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਮਿੱਤਰੋ, ਇਹ ਅੱਗੇ ਤਾਂ ਆਦਮੀਆਂ ਦਾ ਕਤਲ ਹੁੰਦਾ ਸੀ, ਕਿਤੇ ਗੋਲੀਆਂ ਚੱਲਦੀਆਂ ਸੀ, ਕਿਤੇ ਕਿਰਪਾਨਾਂ ਚੱਲਦੀਆਂ ਸੀ।
ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀ।
ਘੂਰ ਕਿਉਂ ਰਹੇ ਹੋ? ਮੈਂ ਯਾਰ, ਤੁਹਾਡਾ ਪਹਿਲਾ SHO ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਖੰਨੇ ਦਾ ਪ੍ਰਸ਼ਾਸਨ ਇੱਕ ਵਾਰ ਵੀ ਉੱਥੇ ਪਹੁੰਚ ਕੇ ਸਾਡੀ ਹਾਲ ਨਹੀਂ ਸੁਣ ਸਕਿਆ। ਅੱਜ ਉਹਨਾਂ ਨੂੰ ਕਿਸੇ ਹੋਰ ਗੱਲ ਦੀ ਚਿੰਤਾ ਹੈ, ਅੱਜ ਉਹਨੂੰ ਮੁੱਖ ਮੰਤਰੀ ਸੰਭਾਲਣ ਦੀ ਚਿੰਤਾ ਹੈ। ਅੱਜ ਦੁਖੀ ਇਸ ਕਰਕੇ ਹੈ, ਸਾਡੇ ਮੰਦਰ ਤੇ ਅਟੈਕ ਹੋਇਆ, ਸਾਡੇ ਭਗਵਾਨ ਦੀ ਬੇਅਦਬੀ ਹੋਈ ਹੈ।
KHANNA ਦੇ ਸ਼ਿਵਪੁਰੀ ਮੰਦਰ 'ਚੋਂ ਚੋਰੀ ਦੀ ਘਟਨਾ ਦੌਰਾਨ ਸ਼ਿਵਲਿੰਗ ਤੋੜਨ ਦੇ ਵਿਰੋਧ 'ਚ ਹਿੰਦੂ ਸੰਗਠਨਾਂ ਦਾ ਗੁੱਸਾ ਭੜਕ ਗਿਆ। ਗੁੱਸੇ 'ਚ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜਦੋਂ ਤੱਕ ਦੋਸ਼ੀ ਨਹੀਂ ਫੜੇ ਜਾਣਗੇ, ਉਦੋਂ ਤੱਕ ਉਹਨਾਂ ਧਰਨਾ ਖਤਮ ਨਹੀਂ ਕਰਨਾ। ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵਿਕਰਮਜੀਤ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਮਜੀਠੀਆ ਨੇ ਸੋਸ਼ਲ ਮੀਡੀਆ ਤੇ ਲਿਖਿਆ, ਸਾਉਣ ਦੇ ਪਵਿੱਤਰ ਮਹੀਨੇ ਵਿੱਚ ਪ੍ਰਾਚੀਨ ਸ਼ਿਵ ਮੰਦਰ KHANNA ਵਿੱਚ ਹੋਈ ਚੋਰੀ ਨਾਲ ਕੀਤੀ ਗਈ ਬੇਅਦਬੀ। ਮੁੱਖ ਮੰਤਰੀ ਕਮ ਗ੍ਰਹਿ ਮੰਤਰੀ ਭਗਵੰਤ ਮਾਨ ਨੇ ਘਟਨਾ ਪ੍ਰਤੀ ਅੱਖਾਂ ਮੀਟੀਆਂ। ਰਾਜ ਪੱਧਰੀ ਸਮਾਗਮ ਵਿੱਚ ਈਸੜੂ ਹੋਣ ਦੇ ਬਾਵਜੂਦ ਭਗਵੰਤ ਮਾਨ ਨੇ ਇਸ ਮਹਾਨ ਸਥਾਨ ਦਾ ਦੌਰਾ ਕਰਨ ਦੀ ਲੋੜ ਨਹੀਂ ਸਮਝੀ।
ਮਜੀਠੀਆ ਨੇ ਕਿਹਾ ਕਿ ਲੋਕਾਂ ਲਈ ਤੇ ਲੋਕਾਂ ਦੇ ਮੁੱਦਿਆਂ ਲਈ ਇਹ ਕਦੇ ਸੰਵੇਦਨਸ਼ੀਲ ਨਹੀਂ ਰਹੇ ਤੇ ਇਹਨਾਂ ਦਾ ਇੱਕ ਨੁਕਾਤੀ ਏਜੰਡਾ ਸਟੇਜ ਤੇ ਮਸ਼ਖਰੀਆਂ ਕਰਨ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਬਿਆਨ ਦੇਣਾ ਹੈ। ਇਸ ਪਵਿੱਤਰ ਸਥਾਨ ਤੇ ਵਾਪਰੀ ਮੰਦਭਾਗੀ ਘਟਨਾ ਦੀ ਮੁੱਖ ਮੰਤਰੀ ਕਮ ਗ੍ਰਹਿ ਮੰਤਰੀ ਨੂੰ ਜਾਂਚ ਅਤੇ ਦੋਸ਼ੀਆਂ ਨੂੰ ਫੜਨ ਦੇ ਹੁਕਮ ਦੇਣੇ ਚਾਹੀਦੇ ਸਨ। ਮਜੀਠੀਆ ਨੇ ਕਿਹਾ ਕਿ ਪਰ ਕਾਨੂੰਨ ਵਿਵਸਥਾ ਦੀ ਸਥਿਤੀ ਪਹਿਲਾਂ ਹੀ ਪੂਰੀ ਤਰ੍ਹਾਂ ਢਹਿ ਢੇਰੀ ਹੈ, ਤਾਂ ਫਿਰ ਭਗਵੰਤ ਮਾਨ ਤੋਂ ਰਾਜ ਵਿੱਚ ਕਿਸੇ ਤਰੀਕੇ ਦੇ ਸੁਧਾਰ ਦੀ ਆਸ ਕਿਵੇਂ ਕੀਤੀ ਜਾ ਸਕਦੀ ਹੈ? ਪਰ ਅਸੀਂ ਕੀ ਕਹੀਏ, ਜਿਹੜਾ ਉਂਝ ਨਹੀਂ ਸੀ ਮਾਨ, ਉਸ ਲਈ ਤਾਂ 15 ਅਗਸਤ ਦੀ ਅੱਜ ਛੁੱਟੀ ਹੈ। ਸ਼ਰਮ ਕਰੋ ਭਗਵੰਤ ਮਾਨ।
ਪਰਮ ਸਤਿਕਾਰਯੋਗ ਮੇਰੇ KHANNA ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਤਰਨਪ੍ਰੀਤ ਸਿੰਘ ਸੋਹਣ। ਸਾਥੀਓ, ਅੱਜ ਖੰਨੇ ਦੇ ਵਿੱਚ ਜੋ ਇੱਕ ਨਹਾਇਤ ਹੀ ਨਿੰਦਨੀय ਘਟਨਾ ਹੋਈ ਹੈ, ਪ੍ਰਾਚੀਨ ਮੰਦਿਰ ਸਾਡਾ ਭਗਵਾਨ ਸ਼ਿਵ ਜੀ ਦਾ ਮੰਦਿਰ ਸ਼ਿਵਪੁਰੀ ਮਹੱਲੇ ਦੇ ਵਿੱਚ ਜੋ ਸਥਿਤ ਹੈ, ਉੱਥੇ ਚੋਰਾਂ ਨੇ ਬੜਾ ਇੱਕ ਘਿਨਾਉਣਾ ਕੰਮ ਕੀਤਾ। ਰਾਤ ਦੇ ਤਕਰੀਬਨ 3:30 ਵਜੇ ਦੇ ਕਰੀਬ ਉੱਥੇ ਜੋ ਚੋਰੀ ਕੀਤੀ ਹੈ, ਉੱਥੇ ਬੇਅਦਬੀ ਕੀਤੀ ਹੈ ਭਗਵਾਨ ਸ਼ਿਵ ਦੇ ਸ਼ਿਵਲਿੰਗ ਦੇ ਨਾਲ, ਜੋ ਉਹਨਾਂ ਨੇ ਮਤਲਬ ਕਿ ਬੇਅਦਬੀ ਕਰਕੇ ਜੋ ਚਾਂਦੀ ਦਾ ਵਰਕ ਉਤਾਰਿਆ, ਉੱਥੋਂ ਮੂਰਤੀਆਂ ਤੋਂ ਉਹਨਾਂ ਨੇ ਮੁਕਟ ਦੀ ਚੋਰੀ ਕੀਤੀ ਹੈ, ਸੋਨੇ ਦੀ ਚੋਰੀ ਕੀਤੀ ਹੈ। ਇਹ ਨਹਾਇਤ ਹੀ ਨਿੰਦਣਯੋਗ ਘਟਨਾ, ਬਹੁਤ ਹੀ ਮਾੜੀ ਘਟਨਾ ਕੀਤੀ ਹੈ। ਤੇ ਮੈਂ ਮੌਕੇ ਦੇ ਉੱਤੇ ਮੈਂ ਵੀ ਗਿਆ ਸੀ, ਮੈਂ ਆਪਣੇ ਫਾਦਰ ਸਾਹਿਬ ਵੀ ਮੇਰੇ ਗਏ ਸੀ। ਉਸ ਸੰਸਥਾ ਦੇ ਨਾਲ, ਉਸ ਮੰਦਿਰ ਦੇ ਨਾਲ ਮੇਰਾ ਨਿੱਜੀ ਤੌਰ ਦੇ ਉੱਤੇ ਮੇਰੀ ਇੰਨੀ ਆਸਥਾ ਜੁੜੀ ਹੋਈ ਹੈ, ਕਿਉਂਕਿ ਬਚਪਨ ਤੋਂ ਅਸੀਂ ਉੱਥੇ ਮੰਦਿਰ 'ਚ ਮੱਥਾ ਟੇਕਣ ਜਾਂਦੇ ਹਾਂ। ਜਿਵੇਂ ਹੀ ਇਹ ਗੱਲ ਪਤਾ ਲੱਗੀ ਤੇ ਮੈਂ ਸਖਤ ਤੋਂ ਸਖਤ ਨਿਰਦੇਸ਼ ਜਾਰੀ ਕੀਤੇ। ਐਸਐਸਪੀ ਅਸ਼ਵਨੀ ਗੁਟਿਆਲ ਜੀ ਨਾਲ ਮੇਰੀ ਗੱਲ ਹੋਈ ਹੈ, ਉਸ ਤੋਂ ਨਾਲ ਦੀ ਨਾਲ ਐਸਪੀ ਸੌਰਵ ਜਿੰਦਲ ਜੀ ਦੇ ਨਾਲ ਗੱਲ ਹੋਈ ਹੈ, ਡੀਐਸਪੀ ਹਰਜਿੰਦਰ ਸਿੰਘ ਗਿੱਲ ਜਿਹੜੇ ਸਬ ਡਿਵੀਜ਼ਨ ਦੇ ਨੇ ਉਹਨਾਂ ਨਾਲ ਗੱਲ ਹੋਈ ਹੈ, ਤੇ ਨਾਲ ਐਸਐਚਓ ਸਿਟੀ 1 ਰਾਓ ਵਰਿੰਦਰ ਸਿੰਘ ਜੀ ਉਹਨਾਂ ਨਾਲ ਗੱਲ ਹੋਈ, ਤੇ ਸੀਆਈਏ ਦੇ ਇੰਚਾਰਜ ਅਮਨ ਜੀ ਨਾਲ ਗੱਲ ਹੋਈ। ਇਹ ਸਾਰਾ ਅਮਲਾ ਫੈਲਾ ਮੌਕੇ ਦੇ ਉੱਤੇ ਮੌਜੂਦ ਉੱਥੇ ਗਿਆ, ਜਾ ਕੇ ਉੱਥੋਂ ਫਿੰਗਰਪ੍ਰਿੰਟਸ ਲੱਤੇ ਗਏ ਨੇ ਤੇ ਨਾਲ ਦੀ ਨਾਲ ਜਿਹੜੀ ਉੱਥੇ ਡੌਗ ਸਕੁਐਡ, ਤਾਂ ਜੋ ਉਹ ਬੰਦੇ ਕੌਣ ਸੀ, ਕਿੱਥੋਂ ਚੋਰੀ ਕਰਕੇ ਕਿਹੜੇ ਰਸਤੇ ਨੂੰ ਭੱਜੇ, ਇਹ ਸਾਰੀ ਗੁੱਥੀ ਨੂੰ ਸੁਲਝਾਉਣ ਲਈ ਸਖਤ ਨਿਰਦੇਸ਼ ਹੁਕਮ ਜਾਰੀ ਕਰ ਦਿੱਤੇ ਗਏ ਨੇ। ਮੈਂ ਇਸ ਗੱਲ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਬੜਾ ਨਹਾਇਤ ਹੀ ਮਾੜਾ ਕੰਮ ਕੀਤਾ ਔਰ ਐਸੇ ਦੋਸ਼ੀਆਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤਾਂ ਜੋ ਆਇੰਦਾ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀ ਹਿਮਾਕਤ ਦੁਬਾਰਾ ਕਰਨ ਦੀ ਕੋਸ਼ਿਸ਼ ਨਾ ਕਰੇ। ਔਰ ਜਿਹੜੀ ਸੰਗੀਨ ਤੋਂ ਸੰਗੀਨ ਧਾਰਾ ਦੇ ਵਿੱਚ FIR ਦਰਜ ਕੀਤੀ ਜਾ ਸਕਦੀ ਹੈ, ਉਹਦੇ ਤਹਿਤ ਮੈਂ ਹੁਕਮ ਜਾਰੀ ਕਰਤੇ ਔਰ ਕਰਾਂਗੇ। ਔਰ ਅਸੀਂ ਠੀਕ ਹੈ, ਅਸੀਂ ਇਸ ਘਟਨਾ ਨੂੰ ਸਖਤ ਸਖਤ ਮਤਲਬ ਕੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਇਸ ਘਟਨਾ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਹੈ ਤੁਹਾਨੂੰ ਜਲਦੀ ਤੋਂ ਜਲਦੀ ਕਰਕੇ ਅਸੀਂ ਇਨਸਾਫ ਕਰਨ ਦੀ ਕੋਸ਼ਿਸ਼ ਕਰਾਂਗੇ।
ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ ਤੇ ਪ੍ਰਸ਼ਾਸਨ ਤਰਫੋਂ ਹਾਲੇ ਦੇਖੋ, ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ 4-5 ਘੰਟੇ ਹੋ ਗਏ, ਨਾ ਪ੍ਰਸ਼ਾਸਨ ਤਰਫੋਂ ਕੋਈ ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, DIG level ਦੇ ਆਫੀਸਰ ਹੋਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇ ਕੇ।
ਬਈ ਅਮੜੇ ਪਿੱਛੇ ਕਰੋ। ਮਾੜ ਥੋੜਾ ਵੀ
ਤੇ ਕਹਿੰਦੇ SHO ਜਿਹੜਾ ਇੱਥੋਂ ਦਾ ਹੈ, ਉਹ ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਹੈ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਾਂ ਨਖਿੱਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ ਮੈਂ SSP ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ DIG immediately ਬੁਲਾਓ, ਇੱਥੇ ਜਿਹੜਾ SHO ਆ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਐਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ।
ਸੁਖਬੀਰ ਜੀ, ਤੁਹਾਡੀ ਸਰਕਾਰ ਵੇਲੇ ਕਹਿੰਦੇ ਸੀਗੇ ਕਿ ਸਰਕਾਰ ਮਿਲੀ ਹੈ, ਹੁਣ ਕੀ ਕਹੋਗੇ ਜੀ? ਬਾਈ ਲਾਈ
ਮੈਂ ਕੀ ਕਹਾਂ ਇਸ ਸਰਕਾਰ ਵਾਲੇ, ਸਰਕਾਰ ਹੈ ਹੀ ਨਹੀਂ।
ਲੋਕ ਇੱਧਰ ਗਿਰ ਗਿਆ ਹੋਵੇ ਥੱਲੇ, ਮੈਂ ਥੱਕ ਲਿਆ।
ਦਾ ਦਿਨ ਹੈ, ਕੱਲਾ ਕੱਲਾ ਬੰਦਾ ਅੱਜ ਇੰਨਾ ਹਰਟ ਹੋਇਆ ਇਸ ਘਟਨਾ ਦੇ ਨਾਲ ਕਿ ਉਸ ਤੋਂ ਬਾਅਦ police ਪ੍ਰਸ਼ਾਸਨ, ਖੰਨੇ ਦਾ ਪ੍ਰਸ਼ਾਸਨ ਇੱਕ ਵਾਰ ਵੀ ਉੱਥੇ ਪਹੁੰਚ ਕੇ ਸਾਡੀ ਹਾਲ ਨਹੀਂ ਸੁਣ ਸਕਿਆ। ਅੱਜ ਉਹਨਾਂ ਨੂੰ ਕਿਸੇ ਹੋਰ ਗੱਲ ਦੀ ਚਿੰਤਾ ਹੈ, ਅੱਜ ਉਹਨੂੰ ਮੁੱਖ ਮੰਤਰੀ ਸੰਭਾਲਣ ਦੀ ਚਿੰਤਾ ਹੈ। ਅੱਜ ਦੁਖੀ ਇਸ ਕਰਕੇ ਹੈ, ਸਾਡੇ ਮੰਦਰ ਤੇ ਅਟੈਕ ਹੋਇਆ, ਸਾਡੇ ਭਗਵਾਨ ਦੀ ਬੇਅਦਬੀ ਹੋਈ ਹੈ। ਇਸ ਬੇਅਦਬੀ ਦਾ ਜਦ ਤੱਕ ਨਤੀਜਾ ਨਹੀਂ ਨਿਕਲਦਾ, ਅਸੀਂ ਇਸ ਤਰ੍ਹਾਂ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। punjab sarkar ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। punjab sarkar ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤੋ ਡੂਬ ਮਰੋ, ਡੂਬ ਮਰੋ, ਡੂਬ ਮਰੋ। ਸ਼ਰਮ ਨਹੀਂ ਤੋ ਡੂਬ ਮਰੋ, ਡੂਬ ਮਰੋ, ਡੂਬ ਮਰੋ।
ਅੱਗੇ ਅੱਗੇ ਗੱਲ ਸੁਣ ਲਈ ਹੁਣ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ ਸਹੀ ਹੈ ਜੀ।
ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਰਹੂਗੀ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਚੋਂ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਦੇ ਬਾਹਰ ਤੋਂ ਵੀ ਐਕਸਪਰਟ ਲਿਆ ਕੇ। SSP ਸਾਹਿਬ ਦੀ ਪਹਿਲਾਂ ਵੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਜੀ। ਇਹਨਾਂ ਦੀ ਡਿਟੈਕਸ਼ਨ ਟੱਚਵੁੱਡ ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਸਾਡੀ ਪੂਰੀ ਇਹ ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। SSP ਸਾਹਿਬ ਸਵੇਰੇ ਵੀ VIP duty ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀਗਾ।
ਤੇ ਮੇਰੀ ਹੁਣ ਸਾਰਿਆਂ ਨੂੰ ਇਹ ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ ਤੁਸੀਂ ਇਨਕੁਆਇਰੀ ਕਰੋ।
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਾਲੇ ਤੱਕ, ਕੀ ਗੱਲ ਸੁਣ ਲਓ।
ਦੱਸੋ ਕੀ ਗੱਲ ਹੈ?
ਐਸਐਚਓ ਸਾਹਿਬ ਬਰਖਾਸਤ, ਦੋ ਵਾਰੀ ਬਦਤਮੀਜ਼ੀ ਕੀਤੀ ਉਹਨੇ।
ਐਸਐਚਓ ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ,
ਨਹੀਂ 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 ਨਹੀਂ, ਲਾਈਨ ਹਾਜ਼ਰ ਨਹੀਂ, ਲਾਈਨ ਹਾਜ਼ਰ ਨਹੀਂ।
ਗਾਲ ਕੱਢ ਕੇ ਗਏ ਨੇ ਜੀ ਸਾਨੂੰ।
ਇੱਕ ਮਿੰਟ, ਇੱਕ ਮਿੰਟ, ਹਾਂਜੀ, ਇੱਕ ਮਿੰਟ,
ਨਾ ਬੋਲੋ। ਸੈਕਿੰਡ
ਸੁਣ ਲਈ ਜੀ।
ਇੱਕ ਮਿੰਟ, ਹਾਂ
ਸਸਪੈਂਸ਼ਨ ਹੈ, ਸਸਪੈਂਸ਼ਨ ਹੈ।
ਗੱਲ ਪੂਰੀ ਤਾਂ ਹੋਣ ਦੋ, ਪੂਰੀ ਹੋਣ ਦੋ।
ਨਹੀਂ, ਮੈਂ ਤੁਹਾਨੂੰ ਇਹ ਦੱਸ ਰਹੀ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਆ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਆ ਜੀ, ਠੀਕ ਹੈ ਜੀ। ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ,
ਮੈਡਮ, ਤੁਸੀਂ ਗੰਭੀਰ ਨਹੀਂ ਦਿਖ ਰਹੇ। ਸਸਪੈਂਸ਼ਨ 10 ਵਾਰ ਕਹਿੰਦੇ ਤੁਹਾਡੇ ਐਸਪੀ ਸਾਹਿਬ 10 ਵਾਰ ਆ ਰਹੇ।
ਹਾਂ ਹਾਂ,
ਤੁਸੀਂ ਗੰਭੀਰ ਨਹੀਂ ਦਿਖ ਰਹੇ ਹਾਲੇ ਵੀ।
ਨਹੀਂ ਨਹੀਂ, ਅਸੀਂ ਗੰਭੀਰ ਕਿਉਂ ਨਹੀਂ ਹੈਗੇ
ਨਹੀਂ
ਕਮਾਲ ਕਰਦੇ
ਜੀ?
ਮੈਡਮ, ਨਹੀਂ, ਸੈਕੰਡ ਚਾਂਸ ਹੈ, ਦੂਜਾ ਚਾਂਸ ਹੈ।
ਇੰਨੀ ਜਨਤਾ ਖੜੀ ਹੋਵੇ, ਕਮਲਿਆਂ ਦੀ ਤਰ੍ਹਾਂ 5 ਘੰਟੇ ਹੋ ਗਏ ਸਾਨੂੰ ਭੌਂਕਦੇ
ਨਹੀਂ ਨਹੀਂ ਨਹੀਂ, ਸੁਣੋ ਸੁਣੋ ਸੁਣੋ,
5
ਨੂੰ।
ਨਹੀਂ ਨਹੀਂ,
ਘੰਟੇ ਹੋ ਗਏ ਜੀ।
ਨਹੀਂ ਮੈਡਮ, 5 ਘੰਟੇ ਤੁਸੀਂ ਹਾਲੇ ਵੀ ਕਹਿ ਰਹੇ ਹੋ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਐਵੇਂ ਨਹੀਂ, ਐਵੇਂ ਨਹੀਂ ਹੁੰਦਾ। ਮੈਂ ਤੁਹਾਨੂੰ ਨਹੀਂ ਨਹੀਂ ਬੇਟਾ, ਮੈਂ ਦਫ਼ਤਰ ਨਹੀਂ ਨਹੀਂ ਬੇਟਾ, ਗੱਲ ਤੇ ਸੁਣੋ ਨਾ।
ਇਸ ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ? ਦੋ ਹੀ ਗੱਲਾਂ ਕੀਤੀਆਂ ਨਾ ਅਸੀਂ ਸਵੇਰ ਤੋਂ।
ਦੋ ਹੀ ਗੱਲਾਂ ਸੀਗੀਆਂ ਸਾਡੀਆਂ, ਮੰਗਾਂ ਹੀ ਦੋ ਸੀਗੀਆਂ।
ਤਰੁਣ ਜੀ, ਤੁਸੀਂ ਖੰਨੇ ਦੇ ਹੋ ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ, ਠੀਕ ਹੈ ਕਿ ਘੂਰੋ ਨਾ ਯਾਰ, ਕੀ ਕਰ ਲਓਗੇ?
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਘੂਰ ਕਿਉਂ ਰਹੇ ਹੋ ਯਾਰ?
ਅਰੇ ਕੋਈ
ਤੁਹਾਡਾ ਪਹਿਲਾ ਐਸਐਚਓ ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਉਹ ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ, ਔਰ ਤੁਸੀਂ ਸਾਨੂੰ ਸਮਝਾ ਰਹੇ ਹੋ।
ਤੁਸੀਂ ਗੱਲ ਤੇ ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ ਨਿਕਲ
ਹਨਾ ਹਨਾ
ਸਾਡੇ ਭੋਲੇ ਸ਼ੰਕਰ ਨੂੰ ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਝ ਵੀ ਨਹੀਂ ਹੈ ਜੀ।
ਰਹੀਆਂ। ਸ਼੍ਰੀਮਾਨ ਜੀ, ਪਿਆਰ ਨਾਲ
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ।
ਪੂਰੀ ਗੱਲ ਸੁਣ
ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ,
ਭਾਈ ਸਾਹਿਬ, ਪੂਰੀ ਗੱਲ ਸੁਣ, ਦੋ ਬੰਦੇ ਗੱਲ ਕਰ ਰਹੇ ਆ।
ਮੈਂ ਤੁਹਾਨੂੰ ਇਹ ਕਿਹਾ ਜੀ ਕਿ ਆਪਾਂ ਉਹਨੂੰ ਹੁਣੇ ਇਸੇ ਵਕਤ ਲਾਈਨ ਹਾਜ਼ਰ ਮੈਡਮ ਜਾਣਗੇ ਦਫ਼ਤਰ। ਤੁਸੀਂ ਮੈਨੂੰ ਕਹਿ ਰਹੇ ਹੋ ਆਰਡਰ ਲੈ ਕੇ ਆਓ ਜੀ, ਆਰਡਰ ਹੱਥ
ਮੈਂ ਕਦ ਕਿਹਾ?
ਸਾਨੂੰ ਓਰਲੀ ਕਹਿ ਦਿਓ ਮੈਡਮ, ਵਿਸ਼ਵਾਸ ਹੈ ਜੀ।
ਸਾਨੂੰ
ਸਾਨੂੰ ਆਸ਼ਵਾਸਨ ਦੇ ਦਿਓ ਜੀ, ਅੱਜ ਅੱਜ
ਪੂਰਾ ਆਸ਼ਵਾਸਨ ਹੈ ਜੀ।
ਸਸਪੈਂਸ਼ਨ ਦੇ ਆਰਡਰ ਕਹੋ, ਮੈਂ ਜਾ ਕੇ ਪਹਿਲਾਂ ਸਾਈਨ ਕਰ।
ਹਾਂਜੀ, ਠੀਕ ਹੈ,
ਬੋਲੋ ਬਈ।
ਨਹੀਂ, ਇੱਕ ਸੈਕਿੰਡ ਭਾਜੀ, ਹਾਂਜੀ ਨਹੀਂ, ਠੀਕ ਆ, ਆਰਡਰ ਆਉਣਗੇ ਆਪਾਂ ਤਦ ਮੰਨੀ ਜਾਊਗੀ।
ਇੰਨਾ ਵਿਸ਼ਵਾਸ ਹੈ।
ਆਰਡਰ ਤੇ
ਉਹ ਨਹੀਂ,
ਉਹ ਕਹਿਤਾ ਕਹਿਤਾ
ਉਹ ਯਾਰ, ਆਪਾਂ ਵੀ ਯਕੀਨ ਕਰੀਏ ਮਾੜਾ ਮੋਟਾ। ਉਹ ਕਹਿਤਾ ਠੀਕ ਆ ਹੁਣ। ਓ ਹੈਲੋ, ਓਏ ਆਪਾਂ ਵੀ ਯਕੀਨ ਕਰੀਏ ਇਹਨਾਂ ਦੇ ਯਾਰ, ਆਪਾਂ ਕਿਹੜਾ ਪਤਾ ਉਹ ਯਕੀਨ ਤਾਂ ਕਰੀਏ ਯਾਰ।
ਅਸੀਂ ਟਰਸਟ ਕਰਦੇ ਮੈਡਮ ਤੁਹਾਨੂੰ। ਆਪਾਂ ਫੇਰ ਬਹਿ ਜਾਂਗੇ ਉਰੇ।
ਤੁਸੀਂ ਕਹੋ ਸਸਪੈਂਸ਼ਨ ਆਰਡਰ ਹੁਣੇ ਕਰ
ਟਰਸਟ ਹੈ ਜੀ, ਠੀਕ ਹੈ ਜੀ, ਸਸਪੈਂਸ਼ਨ ਆਰਡਰ ਤੁਸੀਂ ਦਿਓਗੇ।
ਬਿਲਕੁਲ ਹੋਏਗਾ ਜੀ। ਤੁਸੀਂ ਦੇਖੋ, ਪਰ ਤੁਸੀਂ
ਮੈਡਮ, ਇਹੀ ਗੱਲ ਤੁਸੀਂ ਕਹਿ ਰਹੇ ਹੋ। ਤੁਸੀਂ ਰਿਕਾਰਡਿੰਗ ਹੋ ਰਹੀ ਹੈ, ਮੀਡੀਆ ਦੀ ਹੋ ਰਹੀ, ਤੁਸੀਂ ਕਿਉਂ ਨਹੀਂ ਕਹਿ ਰਹੇ ਸਸਪੈਂਸ਼ਨ ਕਰਤੀ ਮੈਂ?
ਨਹੀਂ ਦੇਖੋ ਜੀ, ਜੋ ਇਹ ਵਾਲਾ ਅੱਜ ਦਾ ਇਨਸੀਡੈਂਟ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸਿਆ ਇੱਕ ਅੱਧਾ ਇਨਸੀਡੈਂਟ ਹੋਰ ਹੋਇਆ। ਅਸੀਂ ਇਸ 'ਚ ਪੂਰਾ ਮੰਨਦੇ ਹਾਂ ਜੀ ਕਿ ਵੀ ਸਾਡੇ।